ਬੀਜੇਪੀ ਦਾ ਵਿਰੋਧ ਕਰਦੇ ਆ ਕਿ ਮਹਾਰਾਣੀ ਨੂੰ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਵਿੱਚ ਵੀ ਇਹਨਾਂ ਦੇ ਕਿਸੇ ਆਗੂ ਨੂੰ ਨਹੀਂ ਵੜਨ ਦੇਵਾਂਗੇ,
ਇਲੈਕਸ਼ਨ ਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਹੀ ਡਿਸਾਈਡ ਕਰੂ ਵੀ ਕੀ ਹੈ ਕੀ ਨਹੀਂ, ਪਰ ਇਹ ਇਹਨਾਂ ਦਾ ਤਰੀਕਾ ਹੈਗਾ, ਇਹ ਕਰ ਰਹੇ ਨੇ, ਅਸੀਂ ਆਪਣਾ ਕਰੀ ਜਾ ਰਹੇ ਹਾਂ ਕੰਮ, ਅਸੀਂ ਕੰਮ ਨਹੀਂ ਰੋਕਣਾ ਆਪਣਾ।
ਇਹ ਆਮ ਆਦਮੀ ਦੋ ਕਾਨੂੰਨ ਲਾਗੂ ਕਰਨ ਜਾ ਰਹੇ।
ਕਿਉਂਕਿ ਬੀਜੇਪੀ ਦਾ ਇੰਨਾ ਵਿਰੋਧ ਆ ਕਿ ਇਹਨਾਂ ਨੂੰ ਵੋਟ ਪਾਉਣੀ ਦਾ ਇੱਕ ਪਾਸੇ, ਲੋਕ ਇਹਨਾਂ ਨੂੰ ਪਿੰਡਾਂ ਦੇ ਸ਼ਹਿਰਾਂ ਵਿੱਚ ਵੜਨ ਤੋਂ ਵੀ ਨਕਾਰ ਰਹੇ ਨੇ।
ਸਾਡੇ ਭਾਈਆਂ ਨੂੰ ਦੋ ਨੂੰ ਪਾੜ ਕੇ ਉੱਥੇ ਬਿਠਾ ਕੇ ਉਹਨਾਂ ਨੂੰ ਕੰਟਰੈਕਟ ਫਾਰਮਿੰਗ ਦਾ ਕਾਨੂੰਨ ਲਾਗੂ ਕਰਨਾ ਸੀ। ਆ ਹੁਣ ਸਾਲੋ ਨੂੰ ਮੰਡੀ ਬਣਾ ਕੇ ਆ ਦੂਜਾ ਜ਼ਰੂਰੀ ਵਸਤਾਂ ਵਾਲਾ ਕਾਨੂੰਨ ਲਾਗੂ ਕਰਨਾ ਸੀ। ਅਸੀਂ ਇਹਦਾ ਵੀ ਪੂਰਾ ਸਖਤ ਵਿਰੋਧ ਕਰਦੇ ਹਾਂ ਤੇ ਆਪਣਾ ਬੀਜੇਪੀ ਦਾ ਵਿਰੋਧ ਕਰਦੇ ਹਾਂ।
ਖਾਸ ਕਰਕੇ ਜਿਹੜੇ ਸਾਡਾ ਨੌਜਵਾਨ ਤਬਕਾ ਹੈ, ਉਹਨਾਂ ਦੇ ਲਈ ਜਿਹੜੀਆਂ ਸਹੂਲਤਾਂ ਹੋਣਗੀਆਂ ਕਿ ਕੰਮਕਾਜ ਕਰਨ, ਉਹੋ ਜਿਹੇ ਸੋਚ ਕੇ ਜੋ ਸੈਂਟਰ ਤੋਂ ਹੋ ਸਕਦਾ ਉਹ ਲੈ ਕੇ ਆਵਾਂਗੇ।
ਬੀਜੇਪੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਆ, ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਬੀਜੇਪੀ ਦਾ ਵਿਰੋਧ ਚੱਲਦਾ।
ਪਿਛਲੇ ਸਾਲ ਦੇ ਵਿੱਚ ਚਾਹੇ ਸੜਕ ਦੇ ਸੀ, ਆ ਕਿਸਾਨ ਯੂਨੀਅਨ ਹੀ ਬੈਠਿਆ ਹੋਇਆ ਸੀ ਸ਼ਤਰਾਣੇ ਇਹਨਾਂ ਅੱਗੇ ਹੜ੍ਹਾਂ ਦੇ ਬਾਅਦ, ਤਾਂ ਇਹਨਾਂ ਦੇ ਮੈਨੇ ਪੂਰਾ ਕੰਮ ਕਰਾਇਆ, ਇਹਨਾਂ ਤੋਂ ਪੁੱਛ ਕੇ ਇਹਨਾਂ ਦੀ, ਔਰ ਫੇਰ ਇਹ ਉੱਠੇ।
ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਆ, ਹੇਠੋਂ ਕੁਰਸੀ ਨਿਕਲ ਜਾਣੀ ਆ, ਕਿਉਂਕਿ ਜਿਹੜੀ ਪਾਰਟੀ ਦਾ ਵਿਰੋਧ ਹੁੰਦਾ ਹੁੰਦਾ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੁੰਦੀ।
ਕਿਸਾਨਾਂ ਦੀਆਂ ਸਤਾਈ ਪਿੰਡਾਂ ਦੀਆਂ ਪਟਿਆਲੇ ਦੇ ਨਾਲ, ਉਹ ਵੀ ਉਹਨਾਂ ਦਾ ਲਟਕਿਆ ਹੋਇਆ ਸੀ, ਅਕਵਾਇਰ ਹੋਇਆ ਨਹੀਂ ਹੋਇਆ, ਲੰਬੀ ਕਹਾਣੀ ਸੀ, ਉਹ ਵੀ ਉਹਨਾਂ ਦਾ ਸੁਧਾਰ ਹੋਇਆ।
ਮਹਾਰਾਣੀ ਪ੍ਰਨੀਤ ਕੌਰ ਨਾਭੇ ਦੇ ਵਿੱਚ ਫੇਰੀ ਪਾ ਰਹੀ ਆ, ਜਿਸ ਦਾ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ ਕਿ ਮਹਾਰਾਣੀ ਨੂੰ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਵਿੱਚ ਵੀ ਇਹਨਾਂ ਦੇ ਕਿਸੇ ਆਗੂ ਨੂੰ ਨਹੀਂ ਵੜਨ ਦੇਵਾਂਗੇ। ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ ਕਿਉਂਕਿ ਬੀਜੇਪੀ ਆ ਜਿਹੜੀ, ਬੀਜੇਪੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਆ, ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਬੀਜੇਪੀ ਦਾ ਵਿਰੋਧ ਚੱਲਦਾ। ਅੱਜ ਕਾਂਗਰਸ ਦੇ ਲੀਡਰ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਿਉਂਕਿ ਇਹਨਾਂ ਨੂੰ ਨਾ ਕਿਸਾਨ ਤੇ ਨਾ ਮਜ਼ਦੂਰ ਦੀ ਨਾ ਆਪਦੇ ਕੀਤੇ ਵਾਅਦੇ ਦਿੰਦੇ ਨੇ, ਇਹਨਾਂ ਨੂੰ ਆਪਦੀ ਕੁਰਸੀ ਦਿੰਦੀ ਆ। ਕੁਰਸੀ ਨੂੰ ਬਚਾਉਣ ਵਾਸਤੇ ਇਹ ਬੀਜੇਪੀ ਦੇ ਵਿੱਚ ਗਈ ਆ। ਦੱਸਾਂਗੇ ਵੀ ਬੀਜੇਪੀ ਦੇ ਵਿੱਚ ਕਿਵੇਂ ਜਾਣਾ ਤੇ ਨਾਭੇ ਦੇ ਵਿੱਚ ਅਸੀਂ ਨੇ ਕਿਵੇਂ ਉਹਨਾਂ ਦੇ ਪਿੰਡਾਂ ਵਿੱਚ ਅਸੀਂ ਕਿਵੇਂ ਜਾਵਾਂਗੇ। ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਅੱਜ ਕਿਸਾਨ ਸੜਕਾਂ ਤੇ ਖੜੇ ਨੇ, ਕਿਉਂਕਿ ਬੀਜੇਪੀ ਦਾ ਇੰਨਾ ਵਿਰੋਧ ਆ ਕਿ ਇਹਨਾਂ ਨੂੰ ਵੋਟ ਪਾਉਣੀ ਦਾ ਇੱਕ ਪਾਸੇ, ਲੋਕ ਇਹਨਾਂ ਨੂੰ ਪਿੰਡਾਂ ਦੇ ਸ਼ਹਿਰਾਂ ਵਿੱਚ ਵੜਨ ਤੋਂ ਵੀ ਨਕਾਰ ਰਹੇ ਨੇ ਵੀ ਇਹ ਸਾਡੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਨਾ ਆਉਣਾ। ਪਰ ਅੱਜ ਇਹ ਲੋਕਤੰਤਰ ਦਾ ਘਾਣ ਕਰਦੇ ਨੇ।
ਤੇ ਕਹਿੰਦੇ ਨੇ ਕਿਸਾਨਾਂ ਨੂੰ ਵੀ ਇਹ ਲੋਕਤੰਤਰ ਦਾ ਘਾਣ ਕਰਦੇ ਨੇ। ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਨੇ ਹੁਣ ਤੱਕ, ਤੇ ਅੱਜ ਜੇ ਕਿਸਾਨ ਸੜਕਾਂ ਤੇ ਆ ਗਏ ਤਾਂ ਕਿਸਾਨ ਦੋਸ਼ੀ ਨੇ, ਸਾਨੂੰ ਕਿਉਂ ਘੇਰਦੇ ਨੇ? ਪਰ ਕਿਸਾਨਾਂ ਦਾ ਹੱਕ ਆ ਸ਼ਾਂਤਮਈ ਰਹਿ ਕੇ ਆਪਦਾ ਰੋਸ ਪ੍ਰਗਟ ਕਰਨਾ, ਆਪਦਾ ਵਿਰੋਧ ਜਤਾਉਣਾ, ਇਹ ਕਿਸਾਨਾਂ ਦਾ ਹੱਕ ਆ। ਉਸ ਵਿਰੋਧ ਦੇ ਵਿੱਚ ਅੱਜ ਨਾਭੇ ਦੇ ਵਿੱਚ ਸਾਰੇ ਕਿਸਾਨ ਮਜ਼ਦੂਰ, ਸਾਰੀਆਂ ਸਾਂਝੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਮਹਾਰਾਣੀ ਦਾ ਵਿਰੋਧ ਕਰਨ ਵਾਸਤੇ ਖੜੇ ਹਾਂ ਅਸੀਂ।
ਜੇ ਤੁਹਾਨੂੰ ਦਿੱਲੀ ਜਾਣ
ਇਹ ਕਰਕੇ ਹੀ ਵਿਰੋਧ ਆ ਕਿ ਸਾਡੇ ਕੁਝ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ। ਬੀਜੇਪੀ ਦੀ ਸਰਕਾਰ ਉਹਨਾਂ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੰਦੀ ਤੇ ਅਸੀਂ ਉਹਨਾਂ ਨੂੰ ਪਿੰਡਾਂ ਤੇ ਸ਼ਹਿਰਾਂ ਵਿੱਚ ਨਹੀਂ ਵੜਨ ਦੇਵਾਂਗੇ।
ਲੱਗਦਾ ਵੀ ਇਹਦੇ ਨਾਲ ਮੋਦੀ ਨੂੰ ਕੋਈ ਫਰਕ ਪਊਗਾ ਹੁਣ?
ਵੱਡਾ ਫਰਕ ਪੈਣਾ, ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਆ, ਹੇਠੋਂ ਕੁਰਸੀ ਨਿਕਲ ਜਾਣੀ ਆ, ਕਿਉਂਕਿ ਜਿਹੜੀ ਪਾਰਟੀ ਦਾ ਵਿਰੋਧ ਹੁੰਦਾ ਹੁੰਦਾ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੁੰਦੀ। ਇਹਨਾਂ ਦੀ ਨੀਂਦ ਉੱਡ ਚੁੱਕੀ ਆ। ਅਸੀਂ ਚਾਹੇ ਔਖੇ ਆਪਦੀ ਨੀਂਦ ਵਧੀਆ ਸੌਂਦੇ ਆ, ਪਰ ਇਹਨਾਂ ਦੀ ਨੀਂਦ ਹਰਾਮ ਕਰਕੇ ਰੱਖਾਂਗੇ। ਬਿਲਕੁਲ ਨਹੀਂ ਪੰਜਾਬ ਚੋਂ ਜਿੱਤਣ ਦੇਵਾਂਗੇ, ਪੂਰੇ ਦੇਸ਼ ਦੇ ਵਿੱਚ ਵਿਰੋਧ ਕਰਾਂਗੇ, ਪੂਰੇ ਦੇਸ਼ ਦੇ ਵਿੱਚੋਂ ਬੀਜੇਪੀ ਨੂੰ ਹਰਾਵਾਂਗੇ।
ਵਿਰੋਧ ਕਰਦੇ ਹਾਂ ਇੱਕ ਆਮ ਆਦਮੀ, ਇੱਕ ਬੀਜੇਪੀ। ਆਮ ਆਦਮੀ ਦਾ ਵਿਰੋਧ ਇਸ ਕਰਕੇ ਕਰਦੇ ਹਾਂ ਕਿਉਂਕਿ ਅਸੀਂ ਸਾਡੇ ਸਰ ਜਿਹੜੇ ਲੋਕ ਨੇ ਤਿੰਨ ਸਾਲ ਤੇਰਾਂ ਮਹੀਨੇ ਉੱਥੇ ਰਹਿ ਕੇ ਕਾਨੂੰਨ ਰੱਦ ਕਰਵਾਏ ਤੇ ਇਹ ਆਮ ਆਦਮੀ ਦੋ ਕਾਨੂੰਨ ਲਾਗੂ ਕਰਨ ਜਾ ਰਹੀ ਸੀ। ਸਾਡੇ ਭਾਈਆਂ ਨੂੰ ਦੋ ਨੂੰ ਪਾੜ ਕੇ ਉੱਥੇ ਬਿਠਾ ਕੇ ਉਹਨਾਂ ਨੂੰ ਕੰਟਰੈਕਟ ਫਾਰਮਿੰਗ ਦਾ ਕਾਨੂੰਨ ਲਾਗੂ ਕਰਨਾ ਸੀ। ਆ ਹੁਣ ਸਾਲੋ ਨੂੰ ਮ- ਮੰਡੀ ਬਣਾ ਕੇ ਆ ਦੂਜਾ ਜ਼ਰੂਰੀ ਵਸਤਾਂ ਵਾਲਾ ਕਾਨੂੰਨ ਲਾਗੂ ਕਰਨਾ ਸੀ। ਅਸੀਂ ਇਹਦਾ ਵੀ ਪੂਰਾ ਸਖਤ ਵਿਰੋਧ ਕਰਦੇ ਹਾਂ ਤੇ ਆਪਣਾ ਬੀਜੇਪੀ ਦਾ ਵਿਰੋਧ ਕਰਦੇ ਹਾਂ। ਬੀਜੇਪੀ ਦਾ ਵਿਰੋਧ ਇਸ ਕਰਕੇ ਕਰਦੇ ਹਾਂ ਕਿਉਂਕਿ ਸਾਢੇ ਸੱਤ ਸੌ ਕਿਸਾਨ ਦਿੱਲੀ ਸ਼ਹੀਦ ਹੋਏ ਨੇ, ਸਾਢੇ ਛੇ ਸੱਤ ਕਿਸਾਨ ਅ, ਲਖਮੀਰੀ ਬਾਰਡਰ ਤੇ ਕੁਚਲੇ ਨੇ। ਉਹ ਕਾਤਲ ਹੈ ਸਾਡੀ। ਅਸੀਂ ਇੱਕ ਕਾਤਲ ਸਰਕਾਰ ਨੂੰ, ਕਾਤਲ ਪਾਰਟੀ ਨੂੰ ਸਾਡੇ ਵੋਟ ਪਾਉਣ ਤੋਂ ਬ- ਮ- ਰੋਕਦੇ ਹਾਂ। ਅਸੀਂ ਉਹਨਾਂ ਦਾ ਫੁੱਲ ਵਿਰੋਧ ਕਰਾਂਗੇ।
ਦੇਖੋ, ਜਿੱਥੇ ਜਿੱਥੇ ਗਈ ਹੈ ਮਿਕਸਡ ਹੈਗੇ ਨੇ, ਸ਼ਹਿਰ ਦੇ ਵੀ ਆਉਂਦੇ ਨੇ, ਪਿੰਡਾਂ ਦੇ ਵੀ ਆਉਂਦੇ ਨੇ, ਵਧੀਆ ਰਿਸਪੌਂਸ ਮਿਲ ਰਿਹਾ।
ਅੱਜ ਭੁੱਖ ਹੜਤਾਲ ਹੈ ਜੀ ਅ, ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਤੇ ਵਰਕਰਾਂ ਵੱਲੋਂ, ਕਿਸ ਤਰ੍ਹਾਂ ਜੱਜ ਕਰਦੇ?
ਮੈਨੂੰ ਤਾਂ ਪਤਾ ਨਹੀਂ, ਉਹਨਾਂ ਦਾ ਆਪਣਾ ਪ੍ਰੋਗਰਾਮ ਹੋਊਗਾ ਤੇ ਕਿ ਮੈਂ ਤਾਂ ਸਵੇਰ ਦੀ ਨਿਕਲੀ ਹੋਈ ਹਾਂ, ਮੈਨੂੰ ਇਹਨਾਂ ਦੇ ਪ੍ਰੋਗਰਾਮ ਦਾ ਪਤਾ ਨਹੀਂ।
ਅੱਜ ਦੇ ਪ੍ਰੋ- ਅੱਜ
ਮੈਡਮ, ਜਿਹੜਾ ਕਿਸਾਨ ਯੂਨੀਅਨ ਜਿਹੜਾ ਪ੍ਰੋਟੈਸਟ ਕਰ ਰਹੇ ਤੁਹਾਡੇ ਖਿਲਾਫ ਵੀ, ਜਿਸ ਤਰ੍ਹਾਂ ਅੱਜ ਪਤਲਾ ਹੋਇਆ ਤੇ ਖਾਸ ਤੌਰ ਤੇ NABHA ਵੀ ਅੱਜ ਸ਼ੁਰੂ ਅ, ਕੋਸ਼ਿਸ਼ ਕੀਤੀ ਆ ਕੋਸ਼ਿਸ਼ ਕੀਤੀ ਆ, ਕੀ ਕੀ ਲੱਗਦਾ ਹੈ ਵੀ ਤੇ ਕੀ ਲੱਗਦਾ ਮੈਡਮ ਵੀ ਕਿਉਂ ਹੋ ਰਿਹਾ ਤੇ ਕੀ ਕਰਨਾ ਚਾਹੀਦਾ ਇਸ ਤਰ੍ਹਾਂ?
ਹਾਂਜੀ, ਨਾਭ ਨਾਭੇ ਵੀ ਹੋ ਰਿਹਾ, ਹੋ ਰਿਹਾ, ਕੋਸ਼ਿਸ਼ ਨਹੀਂ ਹੋ ਰਹੀ ਹੈ। ਦੇਖੋ, ਇਹਨਾਂ ਦਾ ਆਪਣਾ ਏਜੰਡਾ ਹੈ, ਇਹ ਆਪਣਾ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰਨਾ, ਸਾਰਿਆਂ ਦੇ ਆਪਣੇ ਆਪਣੇ ਹੱਕ ਨੇ।
ਲੋਕਤੰਤਰ ਦੇ ਵਿੱਚ ਵੋਟਾਂ ਨੂੰ ਅ, ਕਹਿ ਸਕਦੇ ਹਾਂ, ਲੇਕਿਨ ਇਸ ਤਰ੍ਹਾਂ ਅ, ਲੋ- ਪ੍ਰਚਾਰ ਕਰਨ ਤੋਂ ਰੋਕਣਾ ਕਿਤੇ ਨਾ ਕਿਤੇ ਗਲਤ ਨਹੀਂ?
ਦੇਖੋ, ਇਹਨਾਂ ਨੂੰ ਵੈਸੇ ਇਹਨਾਂ ਨੇ ਆਪਣੇ ਤੌਰ ਤੌਰ ਤਰੀਕਾ ਵਰਤਿਆ ਹੈ, ਵੈ ਜੇ ਇਹਨਾਂ ਨੂੰ ਨਹੀਂ ਚਾਹੀਦਾ ਤੇ ਪ੍ਰਚਾਰ ਕਰਨ ਵੀ ਨਾ ਪਾਓ ਬੀਜੇਪੀ ਨੂੰ ਵੋਟਾਂ।
ਲੇਕਿਨ ਇਸ ਤਰ੍ਹਾਂ ਪ੍ਰੋਟੈਸਟ ਜਾਇਜ਼ ਹੈ ਇਹਨਾਂ ਦਾ ਜਿਸ ਤਰ੍ਹਾਂ ਕਰ ਰਹੇ ਨੇ?
ਦੇਖੋ, ਇਲੈਕਸ਼ਨ ਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਹੀ ਡਿਸਾਈਡ ਕਰੂਗੀ ਕੀ ਹੈ ਕੀ ਨਹੀਂ, ਪਰ ਇਹ ਇਹਨਾਂ ਦਾ ਤਰੀਕਾ ਹੈਗਾ, ਇਹ ਕਰ ਰਹੇ ਨੇ, ਅਸੀਂ ਆਪਣਾ ਕਰੀ ਜਾ ਰਹੇ ਹਾਂ ਕੰਮ, ਅਸੀਂ ਕੰਮ ਨਹੀਂ ਰੋਕਣਾ ਆਪਣਾ।
ਨਹੀਂ, ਜੇ ਜੇ- ਜਿਸ ਤਰ੍ਹਾਂ ਨਹੀਂ, ਜਿਸ ਇੱਕ ਮਿੰਟ, ਇੱਕ ਮਿੰਟ,
ਤੁਹਾਡਾ ਕੰਟੀ ਕੰਟੀਨਿਊ ਰਹੂਗਾ?
ਇਹ ਮੈਂ ਨਹੀਂ ਕਹਿ ਸਕਦੀ ਜੀ, ਉਹਨਾਂ ਨੂੰ ਪੁੱਛੋ ਤੁਸੀਂ, ਉਹ ਦੱਸ ਦੇਣਗੇ।
ਜਿਹੜਾ ਜਿਸ ਤਰੀਕੇ ਨਾਲ ਇਹਨਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ, ਗੱਡੀ ਵਿੱਚ ਮਾਰਨੀ ਦੀ, ਜਿਹੜਾ ਮੈਂ ਵੀ ਦੇਖਿਆ, ਕੀ ਕਹਿਣਾ ਚਾਹੁੰਦਾ, ਮਾਲੀ ਨੁਕਸਾਨ ਵੀ ਹੋ ਸਕਦਾ ਸੀ ਇਸ ਤਰ੍ਹਾਂ?
ਪਤਲਾ।
ਅ, ਦੇਖੋ, ਹੋਇਆ ਨਹੀਂ ਤਾਂ
ਹੂੰ ਹੂੰ।
ਹੋ ਸਕਦਾ।
ਅਮ, ਪਤਾ ਨਹੀਂ, ਦੇਖਦੇ ਹਾਂ, ਹੱਲੇ ਤੱਕ ਤਾਂ ਠੀਕ ਹੈ।
ਨਹੀਂ, ਤੁਸੀਂ ਮੰਨਦੇ ਹੋ ਵੀ ਜਿਹੜੇ ਪ੍ਰੋਟੈਸਟ ਕਰਨ ਦਾ ਹਰੇਕ ਦਾ ਜਿਹੜਾ ਹੈਗਾ ਤਰਕ ਹੈਗਾ, ਪਰ ਇਹ ਤਰਕ ਅਲੱਗ ਨਹੀਂ ਹੈਗਾ ਜਿਹੜਾ ਬ- ਮ- ਹੂੰ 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 ਹੂੰ।
ਦੇਖੋ, ਪ੍ਰੋਟੈਸਟ ਆਪਣੀ ਚੀਜ਼ ਦੀ ਕਰੋ, ਦੂਜਿਆਂ ਨੂੰ ਨਾ ਨਾ ਰੋਕੋ, ਦੂਜਿਆਂ ਦੇ ਜਿਹੜੇ ਹੱਕ ਨੇ।
ਕੋਈ ਐਕਸ਼ਨ ਲਿਆ ਜਾ ਸਕਦਾ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਤਰ੍ਹਾਂ ਦਾ?
ਮੈਂ ਕਹਿ ਨਹੀਂ ਸਕਦੀ ਜੀ, ਤੁਸੀਂ ਇਲੈਕਸ਼ਨ।
ਮੈਡਮ, ਤੁਸੀਂ ਇਸ ਇਸ ਟਾਈਮ ਵੀ ਪਾਰਲੀਮੈਂਟ ਦੇ ਵਿੱਚੋਂ ਤੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਅਹ, ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਲੈ ਕੇ ਆ ਰਹੇ ਹੋ, ਆਉਂਗੇ ਜੇਕਰ ਜਿੱਤ ਪ੍ਰਾਪਤ ਹੁੰਦੀ ਹੈ?
ਦੇਖੋ, ਜਿਹੜੇ ਲੋੜਮੰਦ ਪ੍ਰੋਜੈਕਟ ਹੋਣਗੇ, ਖਾਸ ਕਰਕੇ ਜਿਹੜੇ ਅ, ਸਾਡਾ ਨੌਜਵਾਨ ਤਬਕਾ ਹੈ, ਉਹਨਾਂ ਦੇ ਲਈ ਜਿਹੜੀਆਂ ਸਹੂਲਤਾਂ ਹੋਣਗੀਆਂ ਕਿ ਕੰਮਕਾਜ ਕਰਨ, ਉਹੋ ਜਿਹੇ ਸੋਚ ਕੇ ਜੋ ਸੈਂਟਰ ਤੋਂ ਹੋ ਸਕਦਾ ਉਹ ਲੈ ਕੇ ਆਵਾਂਗੇ।
ਪਿਛਲੇ ਪੰਜ ਸਾਲਾਂ 'ਚ ਮੈਡਮ ਕੋਈ ਵੱਡਾ ਪ੍ਰੋਜੈਕਟ ਜਿਹੜਾ ਪਟਿਆਲੇ ਵਾਸਤੇ ਤੁਸੀਂ ਲੈ ਕੇ ਆਏ ਹੋਵੋ?
ਅ, ਦੇਖੋ, ਦੋ ਢਾਈ ਸਾਲ ਤਾਂ ਕੋਵਿਡ ਦੇ ਵਿੱਚ ਨਿਕਲ ਗਏ ਸੀ ਔਰ ਅਸੀਂ ਆਪੋਜੀਸ਼ਨ 'ਚ ਸੀਗੇ, ਪਰ ਬਾਕੀ ਜਿਹੜੇ ਅ, ਕੰਮ ਵੱਡੇ ਜਿਹੜੇ ਪਿਛਲੇ ਸਾਲ ਦੇ ਵਿੱਚ, ਚਾਹੇ ਸੜਕ ਦੇ ਸੀ, ਆ ਕਿਸਾਨ ਯੂਨੀਅਨ ਹੀ ਬੈਠਿਆ ਹੋਇਆ ਸੀ ਸ਼ਤਰਾਣੇ ਇਹਨਾਂ ਅੱਗੇ ਹੜ੍ਹਾਂ ਦੇ ਬਾਅਦ, ਤਾਂ ਇਹਨਾਂ ਦੇ ਮੈਨੇ ਪੂਰਾ ਕੰਮ ਕਰਾਇਆ ਇਹਨਾਂ ਤੋਂ ਪੁੱਛ ਕੇ ਇਹਨਾਂ ਦੀ, ਅ, ਔਰ ਫੇਰ ਇਹ ਉੱਠੇ।
ਜੀ ਜੀ।
ਤਾਂ ਇਹੋ ਜਿਹੇ ਕੰਮ ਸੈਂਟਰ ਤੋਂ ਹੀ ਹੁੰਦੇ ਨੇ। ਗਡਕਰੀ ਸਾਹਿਬ ਨੇ ਕੀਤੇ, ਸਾਡੇ ਸਤਾਈ ਹੋਰ ਪਿੰਡ ਥੀ, ਉਹਨਾਂ ਦਾ ਪਾਸ ਨਹੀਂ ਹੋ ਰਿਹਾ ਥੀ ਉਹ ਸੜਕ ਦਾ। ਸਾਰੇ ਕੰਮ ਜਿਹੜੇ ਵੀ ਹੋ ਸਕਦੇ ਸੀ, ਓਵਰ ਬ੍ਰਿਜ ਸੀਗੇ, ਅ, ਆਸ਼ਾ ਵਰਕਰਸ ਦੇ ਸਾਰਾ ਕੁਝ ਵਧਾਇਆ, ਤੇ ਇਹ ਕੰਮ ਜਿਹੜੇ ਲਾਸਟ ਸਾਲ 'ਚ ਕਰਵਾ ਸਕੀ ਮੈਨੇ ਕਰਵਾਏ।
ਅੱਜ ਮਾਨ ਸਰਕਾਰ ਅੱਜ ਮਾਨ ਮਾਨ ਸਰਕਾਰ ਨੇ ਭੁੱਖ ਹੜਤਾਲ ਕੀਤੀ ਹੈ, ਕਿਸ ਤਰ੍ਹਾਂ ਤੋਂ ਬੀਜੇਪੀ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ ਵੀ ਬੀਜੇਪੀ ਧੱਕਾ ਕਰ ਰਹੀ ਹੈ ਜੀ।
ਮੁਕਾਬਲਾ ਕਿਸ ਨਾਲ
ਚਲੋ ਕੋਈ ਗੱਲ ਨਹੀਂ, ਇਹ ਇੱਥੇ ਧੱਕਾ ਕਰ ਰਹੇ ਹੈ, ਪਹਿਲੇ ਇਹ ਵੀ ਸੋਚ ਲੈਣ।
ਮੇਨ ਮੁਕਾਬਲਾ ਕਿਸ ਨਾਲ ਮੰਨਦੇ ਹੋ?
ਸਾਰਿਆਂ ਨਾਲ ਹੀ ਹੁੰਦਾ ਹੈ ਜੀ, ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ ਹੈ।
ਅਕਾਲੀ ਦਲ ਨਾਲ ਗੱਠਜੋੜ ਨਾ ਹੋਣਾ ਕਿਤੇ ਨਾ ਕਿਤੇ ਨੁਕਸਾਨਦਾਇਕ ਤਾਂ ਨਹੀਂ ਹੈ?
ਅ, ਮੇਰੇ ਖਿਆਲ 'ਚ ਜੋ ਰੱਬ ਕਰਦਾ ਠੀਕ ਹੀ ਕਰਦਾ ਹੈ। ਬਾਹਰ ਭਾਰਤੀ ਜਨਤਾ ਪਾਰਟੀ ਆਪਣੀ ਅੱਛੀ ਤਰ੍ਹਾਂ ਹੁਣ ਅ, ਜੜ੍ਹਾਂ ਜਮਾਣਗੇ। ਇਸ ਇਲੈਕਸ਼ਨ ਤੋਂ ਲੈ ਕੇ ਤੁਸੀਂ ਰਿਜ਼ਲਟ ਦੇਖਣਾ ਔਰ ਅੱਗੇ ਨੂੰ ਪੂਰਾ ਵਿਸ਼ਵਾਸ ਹੈ ਕਿ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਦੀ ਹੀ ਗਵਰਨਮੈਂਟ ਆਊਗੀ ਪੰਜਾਬ 'ਚ।
ਕੀ ਲੱਗਦਾ ਵੀ ਜਿਹੜੀ ਆਹ
ਉਹ ਸੈਂਟਰ ਦੇ ਕੰਮ ਸੀ ਸਾਰੇ ਹੋਏ, ਹੋਰ ਜ਼ਮੀਨਾਂ ਥੀ ਕਿਸਾਨਾਂ ਦੀਆਂ ਸਤਾਈ ਪਿੰਡਾਂ ਦੀਆਂ ਪਟਿਆਲੇ ਦੇ ਨਾਲ, ਉਹ ਵੀ ਉਹਨਾਂ ਦਾ ਲਟਕਿਆ ਹੋਇਆ ਸੀ, ਅਕਵਾਇਰ ਹੋਇਆ ਨਹੀਂ ਹੋਇਆ, ਲੰਬੀ ਕਹਾਣੀ ਸੀ, ਉਹ ਵੀ ਉਹਨਾਂ ਦਾ ਸੁਧਾਰ ਹੋਇਆ। ਮੋਦੀ ਜੀ ਹੀ ਆਪਣੀ ਸਰਕਾਰ ਲੈ ਕੇ ਵਾਪਸ ਆਉਣਗੇ ਦਿੱਲੀ ਦੇ ਵਿੱਚ। ਤਾਂ ਜੋ ਉਹਨਾਂ ਦਾ ਆਦੇਸ਼।